ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਜੀ ਤੂੜੀ ਦੇ ਰੇਟ ਦੀ। ਤੂੜੀ ਦੇ ਰੇਟ ਕੀ ਚੱਲ ਰਿਹਾ ਤੇ ਤੂੜੀ ਦੀ ਬਣਵਾਈ ਕੀ ਚੱਲ ਰਹੀ ਆ, ਤੂੜੀ ਦੀ ਅੰਦਰ ਪਵਾਈ ਲੇਬਰ ਕੀ ਰਹਿ ਰਹੀ ਆ ਤੇ ਤੂੜੀ ਦੀ ਟਰਾਲੀ ਜਿਹੜੀ ਆ ਉਹ ਕੀ ਰੇਟ ਵਿਕ ਰਹੀ ਆ। ਪੂਰੀ ਗੱਲਬਾਤ ਆਪਾਂ ਅੱਗੇ ਇਸ ਵੀਡੀਓ ਵਿੱਚ ਕਰਾਂਗੇ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਨਾਲ ਜਰੂਰ ਦਬਾ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਤੁਸੀਂ ਵੀ ਕਮੈਂਟ ਕਰਕੇ ਜਰੂਰ ਆਪਣੇ ਏਰੀਏ ਦਾ ਰੇਟ ਤੇ ਬਣਵਾਈ ਜਰੂਰ ਦੱਸੋ। ਸੋ ਪਹਿਲਾਂ ਗੱਲ ਕਰਦੇ ਹਾਂ ਜੀ ਆਪਾਂ ਤੂੜੀ ਅੰਦਰ ਪਾਉਣ ਦਾ ਲੇਬਰ ਕੀ ਲੈ ਰਹੀ ਆ। ਸਾਡੇ ਏਰੀਏ ਦੇ ਵਿੱਚ 300 ਤੋਂ ਲੈ ਕੇ 350 ਰੁਪਏ ਤੱਕ ਤੂੜੀ ਅੰਦਰ ਪਾਉਣ ਦਾ ਲੈ ਰਹੀ ਹੈ ਚੰਗੀ ਤਰ੍ਹਾਂ ਨੱਪ ਕੇ। ਤੇ ਬਣਵਾਈ ਦੀ ਗੱਲ ਕਰ ਲਈਏ ਤੇ ਤੂੜੀ ਜਿਹੜੀ ਆ 1200 ਰੁਪਏ ਤੋਂ ਲੈ ਕੇ 1300 ਰੁਪਏ ਤੱਕ ਤੂੜੀ ਦਾ ਰੇਟ ਬਣਵਾਈ ਚੱਲ ਰਹੀ ਹੈ ਜੀ।
ਸੋ ਕੁੱਲ ਮਿਲਾ ਕੇ ਤੂੜੀ ਅੰਦਰ ਪਾ ਕੇ ਆਪਣੀ ਜਿਹੜੀ ਆ 1500 ਤੋਂ ਲੈ ਕੇ ਤੇ 1600 ਰੁਪਏ ਤੱਕ ਆਪਾਂ ਨੂੰ ਪੈ ਰਹੀ ਆ।
ਤੇ ਤੂੜੀ ਦੀ ਟਰਾਲੀ ਜਿਹੜੀ ਆ ਉਹਦੀ ਗੱਲ ਕਰ ਲਈਏ, ਉਹ ਜਿਹੜੀ ਆ 2000 ਤੋਂ ਲੈ ਕੇ ਤੇ 2200 ਰੁਪਏ ਤੱਕ ਵਿਕ ਰਹੀ ਆ ਹੁਣ। ਪਹਿਲਾਂ ਤੂੜੀ ਦੇ ਰੇਟ ਥੋੜ੍ਹੇ ਡਾਊਨ ਸੀ, ਹੁਣ ਤੇਜ਼ ਹੋਏ ਆ। ਪਹਿਲਾਂ 1800 ਤੋਂ ਲੈ ਕੇ 2000 ਰੁਪਏ ਤੱਕ ਵਿਕਦੀ ਸੀ। ਤੇ ਤੂੜੀ ਜਿਹੜੀ ਆ ਕੁਇੰਟਲ ਦੇ ਹਿਸਾਬ ਨਾਲ ਗੱਲ ਕਰ ਲਈਏ ਤੇ ਤੂੜੀ ਜਿਹੜੀ ਆ 275 ਤੋਂ ਲੈ ਕੇ ਤੇ 300 ਰੁਪਏ ਤੱਕ ਹੁਣ ਤੂੜੀ ਜਿਹੜੀ ਆ ਉਹ ਵਿਕਣ ਡਹਿ ਪਈ ਆ। ਤੂੜੀ ਦੇ ਰੇਟ ਅੱਗੇ ਨਾਲੋਂ ਵਧੇ ਆ। ਸੋ ਇਹੋ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣੀ ਸੀ। ਹੋਰ ਨਵੀਂ ਅਪਡੇਟ ਆਉਂਦੀ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਰਿਹਾ ਕਰਾਂਗੇ। ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਵੀ ਕਰ ਦਿਆ ਕਰੋ। ਧੰਨਵਾਦ ਜੀ।